ਚੁਣਾਵੀ ਬੌਂਡ ਤੇ ਲੱਗੀ ਰੋਕ। ਸੁਪਰੀਮ ਕੋਰਟ ਦੇ ਵੱਲੋਂ ਚੁਣਾਵੀ ਬੌਂਡ ਗੈਰ ਸੰਵਿਧਾਨਿਕ ਕਰਾਰ। ਚੋਣ ਕਮਿਸ਼ਨ ਨੂੰ ਤਿੰਨ ਹਫ਼ਤਿਆਂ ਦੇ ਅੰਦਰ ਐਸਬੀਆਈ ਨੂੰ ਜਾਣਕਾਰੀ ਦੇਣ ਦੇ ਹੁਕਮ। ਪੰਜਾਬ ਦੇ ਵਿੱਚ ਕਈ ਥਾਵਾਂ ਤੇ ਟੋਲ ਪਲਾਜ਼ਿਆਂ ਤੇ ਕਿਸਾਨਾਂ ਦਾ ਪ੍ਰਦਰਸ਼ਨ। ਚਾਰ ਘੰਟੇ ਦੇ ਲਈ ਫ੍ਰੀ ਕਰਾਇਆ ਟੋਲ, ਤਾਂ ਰੇਲਵੇ ਟਰੈਕਾਂ ਤੇ ਵੀ ਕਿਸਾਨਾਂ ਨੇ ਲਾਇਆ ਡੇਰਾ। ਮਹਾਰਾਸ਼ਟਰ ਸਰਕਾਰ ਨੇ ਨਾਂਦੇੜ ਸਿੱਖ ਗੁਰਦੁਆਰਾ ਐਕਟ ਦੇ ਵਿੱਚ ਸੋਧ ਦਾ ਫੈਸਲਾ ਟਾਲਿਆ। ਮਾਮਲੇ ਤੇ ਵਿਚਾਰ ਦੇ ਲਈ ਬਣਾਈ ਕੈਬਨਿਟ ਸਬ ਕਮੇਟੀ। ਅਕਾਲੀ ਦਲ ਨੇ ਪੁੱਛਿਆ ਕਿ ਧਾਰਮਿਕ ਮਾਮਲਿਆਂ ਦੇ ਵਿੱਚ ਦਖਲ ਜਾਰੀ ਰੱਖਣਾ ਚਾਹੁੰਦੀ ਹੈ ਸਰਕਾਰ। ਅੱਜ ਅੰਦੋਲਨਕਾਰੀ ਕਿਸਾਨਾਂ ਤੇ ਕੇਂਦਰ ਵਿਚਾਲੇ ਤੀਜੇ ਗੇੜ ਦੀ ਹੋਵੇਗੀ ਮੀਟਿੰਗ। ਚੰਡੀਗੜ੍ਹ ਪਹੁੰਚਣਗੇ ਕੇਂਦਰ ਦੇ ਤਿੰਨ ਮੰਤਰੀ, ਮੁੱਖ ਮੰਤਰੀ ਮਾਨ ਵੀ ਮੀਟਿੰਗ ਦੇ ਵਿੱਚ ਹੋ ਸਕਦੇ ਨੇ ਸ਼ਾਮਿਲ। ਵੱਡਾ ਸਵਾਲ ਕਿ ਅੱਜ ਦੀ ਮੀਟਿੰਗ 'ਚ ਟੁੱਟੇਗਾ ਡੈਡਲੌਕ? Kisan Andolan ਦੇ ਸਮਰਥਨ ਦੇ ਵਿੱਚ ਆਮ ਆਦਮੀ ਪਾਰਟੀ ਦਾ ਵੱਡਾ ਫੈਸਲਾ। ਪੰਜਾਬ ਦੇ ਵਿੱਚ ਹੋਣ ਵਾਲੀਆਂ ਦੋ ਰੈਲੀਆਂ ਨੂੰ ਕੀਤਾ ਰੱਦ। ਅਠਾਰਾਂ ਤੇ ਬਾਈ ਫਰਵਰੀ ਨੂੰ ਹੋਣ ਜਾ ਰਹੀਆਂ ਸਨ ਰੈਲੀਆਂ। ਕਾਂਗਰਸ ਦੇ ਕਿਸਾਨ ਪ੍ਰਦਰਸ਼ਨ ਨੂੰ ਸਮਰਥਨ ਤੇ ਬੀਜੇਪੀ ਨੇ ਚੁੱਕੇ ਸਵਾਲ। ਮਨਜਿੰਦਰ ਸਿਰਸਾ ਬੋਲੇ, ਸੰਘਰਸ਼ ਦਾ ਸਿਆਸੀ ਲਾਹਾ ਲੈਣ ਦੀ ਹੋ ਰਹੀ ਹੈ ਕੋਸ਼ਿਸ਼। ਆਪਣੇ ਕਾਰਜਕਾਲ ਦੇ ਵਿੱਚ ਕਾਂਗਰਸ ਨੇ ਲਾਗੂ ਨਹੀਂ ਕੀਤੀ ਸੀ ਸਵਾਮੀਨਾਥਨ ਰਿਪੋਰਟ। ਪੰਜਾਬ ਦੇ ਵਿੱਚ ਦੋ ਦਿਨਾਂ ਦੇ ਲਈ ਪੈਟਰੋਲ ਡੀਜ਼ਲ ਲਈ ਹੋ ਸਕਦੀ ਹੈ ਦਿੱਕਤ। ਅੱਜ ਤੇਲ ਕੰਪਨੀਆਂ ਤੋਂ ਪੰਪ ਮਾਲਕ ਨਹੀਂ ਕਰਨਗੇ ਤੇਲ ਦੀ ਖਰੀਦ। ਕਮਿਸ਼ਨ ਵਧਾਉਣ ਦੀ ਮੰਗ ਨੂੰ ਲੈ ਕੇ ਕਰ ਰਹੇ ਨੇ ਪ੍ਰਦਰਸ਼ਨ। ਪਟਿਆਲਾ ਵਿੱਚ ਆਵਾਰਾ ਕੁੱਤਿਆਂ ਦਾ ਆਤੰਕ। ਬਾਰਾਂ ਸਾਲ ਦੇ ਬੱਚੇ ਨੂੰ ਨੋਚ-ਨੋਚ ਕੇ ਉਤਾਰਿਆ ਮੌਤ ਦੇ ਘਾਟ। ਪਤੰਗ ਲੁੱਟ ਰਹੇ ਬੱਚੇ ਤੇ ਕੁੱਤਿਆਂ ਨੇ ਕੀਤਾ ਸੀ ਹਮਲਾ। ਸਤਿ ਸ਼੍ਰੀ ਅਕਾਲ, news18 punjab haryana ਦੇਖ ਰਹੇ ਹੋ ਤੁਸੀਂ, ਮੈਂ ਤੁਹਾਡੇ ਨਾਲ ਗੁਰਜੋਤ ਸੰਧੂ। ਸ਼ੁਰੂਆਤ ਕਰਦੇ ਹਾਂ ਇੱਕ ਵੱਡੀ ਖਬਰ ਤੋਂ। ਕਿਸਾਨਾਂ ਦੇ ਪ੍ਰਦਰਸ਼ਨ ਦੀ ਟਾਈਮਿੰਗ ਨੂੰ ਲੈ ਕੇ ਸਵਾਲ ਉੱਠ ਰਹੇ ਨੇ, ਤਾਂ ਭਾਜਪਾ ਨੇ ਪ੍ਰਦਰਸ਼ਨ ਦੀ ਟਾਈਮਿੰਗ ਨੂੰ ਲੈ ਕੇ ਸਵਾਲ ਚੁੱਕੇ ਨੇ। ਡੱਲੇਵਾਲ ਦੇ ਇੱਕ ਬਿਆਨ ਨੂੰ ਲੈ ਕੇ ਭਾਜਪਾ ਦੇ ਸਵਾਲ ਨੇ। ਤਾਂ ਡੱਲੇਵਾਲ ਨੇ ਸੋਸ਼ਲ ਮੀਡੀਆ ਤੇ ਇੱਕ ਚੈਨਲ ਨੂੰ ਇੰਟਰਵਿਊ ਦਿੱਤਾ ਸੀ ਔਰ ਰਾਮ ਮੰਦਰ ਕਰਕੇ ਪੀਐਮ ਦਾ ਗ੍ਰਾਫ ਉੱਚਾ ਹੋਇਆ ਹੈ, ਬਹੁਤ ਉੱਚਾ ਹੋਇਆ ਹੈ, ਡੱਲੇਵਾਲ ਉੱਥੇ ਕਹਿ ਰਹੇ ਨੇ। ਤਾਂ ਪੀਐਮ ਦਾ ਗ੍ਰਾਫ ਹੇਠਾਂ ਆਉਣ ਤੇ ਹੀ ਮੰਗਾਂ ਮੰਨੀਆਂ ਜਾਣਗੀਆਂ, ਡੱਲੇਵਾਲ ਨੇ ਕਿਹਾ ਹੈ। ਤਾਂ ਗ੍ਰਾਫ ਹੇਠਾਂ ਲਿਆਉਣ ਦੇ ਲਈ ਸਾਡੇ ਕੋਲ ਥੋੜਾ ਸਮਾਂ ਹੈ। ਪੀਐਮ ਦਾ ਗ੍ਰਾਫ ਹੇਠਾਂ ਲਿਆਉਣ ਦੇ ਲਈ ਸਾਡੇ ਕੋਲ ਕੁਝ ਕੁ ਦਿਨ ਨੇ, ਤਾਂ ਇਹ ਕਿਹਾ ਗਿਆ ਹੈ ਡੱਲੇਵਾਲ ਦੇ ਵੱਲੋਂ। ਔਰ ਉਸ ਬਿਆਨ ਨੂੰ ਲੈ ਕੇ ਦੱਸ ਦਈਏ ਕਿ ਭਾਜਪਾ ਆਗੂ ਦੇ ਵੱਲੋਂ ਸਵਾਲ ਚੁੱਕੇ ਗਏ ਨੇ, ਭਾਜਪਾ ਦੇ ਵੱਲੋਂ ਟਾਈਮਿੰਗ ਨੂੰ ਲੈ ਕੇ ਸਵਾਲ ਚੁੱਕੇ ਗਏ ਨੇ। ਹਾਲਾਂਕਿ ਬਿਆਨ ਵੀ ਤੁਹਾਨੂੰ ਸੁਣਾਵਾਂਗੇ, ਪਰ ਦੱਸ ਦਈਏ ਕਿ ਟਵੀਟ ਕੀਤਾ ਗਿਆ ਹੈ ਅਰੁਣ ਸੂਦ ਅਰੁਣ ਸੂਦ ਦੇ ਵੱਲੋਂ ਟਵੀਟ ਕੀਤਾ ਗਿਆ ਹੈ। ਉਹਨਾਂ ਨੇ ਲਿਖਿਆ ਹੈ, ਕਾਂਗਰਸ ਤੇ ਖੱਬੇ ਪੱਖੀਆਂ ਦੇ ਵੱਲੋਂ ਆਮ ਚੋਣਾਂ ਤੋਂ ਪਹਿਲਾਂ ਦੇਸ਼ ਦੇ ਹਾਲਾਤ ਖਰਾਬ ਕਰਨ ਦੇ ਲਈ ਸ਼ੁਰੂ ਕੀਤੇ ਕਥਿਤ Kisan Andolan ਦੀ ਸੱਚਾਈ। ਉਹਨਾਂ ਦਾ ਮੰਨਣਾ ਹੈ ਕਿ ਰਾਮ ਮੰਦਰ ਦੇ ਕਾਰਨ ਮੋਦੀ ਦਾ ਗ੍ਰਾਫ ਕਾਫੀ ਉੱਪਰ ਗਿਆ ਹੈ, ਉਸ ਨੂੰ ਹੇਠਾਂ ਲਿਆਉਣ ਦੇ ਲਈ ਹੀ ਇਹ ਅੰਦੋਲਨ ਸ਼ੁਰੂ ਕੀਤਾ ਗਿਆ। ਇਹ ਅੰਦੋਲਨ ਵੀ ਚੋਣਾਂ ਆਉਂਦੇ ਹੀ ਖਤਮ ਹੋ ਜਾਵੇਗਾ। ਤਾਂ ਇਹ ਅਰੁਣ ਸੂਦ ਭਾਜਪਾ ਆਗੂ, ਜਿਨ੍ਹਾਂ ਦੇ ਵੱਲੋਂ ਇਹ ਸਵਾਲ ਖੜੇ ਕੀਤੇ ਗਏ ਨੇ, ਟਵੀਟ ਕਰਕੇ ਬਕਾਇਦਾ ਉਹਨਾਂ ਨੇ ਸਵਾਲ ਖੜੇ ਕੀਤੇ ਨੇ। ਤਾਂ ਦੱਸ ਦਈਏ ਕਿ ਜਗਜੀਤ ਡੱਲੇਵਾਲ ਉਸ ਬਿਆਨ ਦੇ ਵਿੱਚ, ਉਸ ਦਿੱਤੇ ਇੰਟਰਵਿਊ ਦੇ ਵਿੱਚ ਇਹ ਕਹਿ ਰਹੇ ਨੇ ਕਿ ਆਖਰਕਾਰ ਰਾਮ ਮੰਦਰ ਕਰਕੇ ਪੀਐਮ ਨਰਿੰਦਰ ਮੋਦੀ ਦਾ ਗ੍ਰਾਫ ਬੇਹੱਦ ਉੱਚਾ ਗਿਆ ਹੈ ਔਰ ਉਸ ਨੂੰ ਹੇਠਾਂ ਲਿਆ ਲਿਆ ਕੇ ਹੀ ਆਪਣੀ ਮੰਗਾਂ ਮਨਵਾਈਆਂ ਜਾ ਸਕਦੀਆਂ ਨੇ। ਤਾਂ ਬਿਆਨ ਸੁਣਦੇ ਹਾਂ।
ਗ੍ਰਾਫ ਬਹੁਤ ਮੰਦਰ ਦੇ ਕਰਕੇ ਉੱਪਰ ਚੜ੍ਹ ਗਿਆ। ਉਹ ਨੁਕਸਾਨ, ਉਹ ਇਹਦਾ ਗ੍ਰਾਫ ਡਾਊਨ ਕਿਵੇਂ ਆ ਸਕਦਾ ਹੈ? ਮੈਂ ਬਹੁਤ ਵਾਰੀ, ਜਦੋਂ ਮੈਂ ਪਿੰਡਾਂ ਦੇ ਵਿੱਚ ਤਿਆਰੀਆਂ ਕਰਾਉਂਦਾ ਫਿਰਦਾ ਸੀ, ਬਹੁਤ ਵਾਰੀ ਲੋਕਾਂ ਨੂੰ ਇਹ ਕਹਿੰਦਾ ਸੀ ਕਿ ਮੌਕਾ ਬੜਾ ਥੋੜਾ ਹੈ, ਗ੍ਰਾਫ ਉਹਦਾ ਬੜਾ ਉੱਚਾ ਚੜਿਆ ਹੋਇਆ, ਦਿਨ ਸਾਡੇ ਕੋਲੇ ਥੋੜੇ ਆ, ਕੀ ਅਸੀਂ ਇਹਨੇ ਥੋੜੇ ਦਿਨਾਂ ਦੇ ਵਿੱਚ ਗ੍ਰਾਫ ਇਹਦਾ ਡਾਊਨ ਕਰ ਲਾਂ? ਮੋਦੀ ਦਾ ਗ੍ਰਾਫ ਬਹੁਤ ਮੰਦਰ ਦੇ ਕਰਕੇ ਉੱਪਰ ਚੜ੍ਹ ਗਿਆ। ਉਹ ਨੁਕਸਾਨ, ਉਹ ਇਹਦਾ ਗ੍ਰਾਫ ਡਾਊਨ ਕਿਵੇਂ ਆ ਸਕਦਾ ਹੈ? ਮੈਂ ਬਹੁਤ ਵਾਰੀ, ਜਦੋਂ ਮੈਂ ਪਿੰਡਾਂ ਦੇ ਵਿੱਚ ਤਿਆਰੀਆਂ ਕਰਾਉਂਦਾ ਫਿਰਦਾ ਸੀ, ਬਹੁਤ ਵਾਰੀ ਲੋਕਾਂ ਨੂੰ ਇਹ ਕਹਿੰਦਾ ਸੀ ਕਿ ਮੌਕਾ ਬੜਾ ਥੋੜਾ ਹੈ, ਗ੍ਰਾਫ ਉਹਦਾ ਬੜਾ ਉੱਚਾ ਚੜਿਆ ਹੋਇਆ, ਦਿਨ ਸਾਡੇ ਕੋਲੇ ਥੋੜੇ ਆ, ਕੀ ਅਸੀਂ ਇਹਨੇ ਥੋੜੇ ਦਿਨਾਂ ਦੇ ਵਿੱਚ ਗ੍ਰਾਫ ਇਹਦਾ ਡਾਊਨ ਕਰ ਲਾਂ? ਮੋਦੀ ਦਾ ਗ੍ਰਾਫ ਬਹੁਤ ਮੰਦਰ ਦੇ ਕਰਕੇ ਉੱਪਰ ਚੜ੍ਹ ਗਿਆ। ਉਹ ਨੁਕਸਾਨ, ਉਹ ਇਹਦਾ ਗ੍ਰਾਫ ਡਾਊਨ ਕਿਵੇਂ ਆ ਸਕਦਾ ਹੈ? ਮੈਂ ਬਹੁਤ ਵਾਰੀ, ਜਦੋਂ ਮੈਂ ਪਿੰਡਾਂ ਦੇ ਵਿੱਚ ਤਿਆਰੀਆਂ ਕਰਾਉਂਦਾ ਫਿਰਦਾ ਸੀ, ਬਹੁਤ ਵਾਰੀ ਲੋਕਾਂ ਨੂੰ ਇਹ ਕਹਿੰਦਾ ਸੀ ਕਿ ਮੌਕਾ ਬੜਾ ਥੋੜਾ ਹੈ।
ਡੱਲੇਵਾਲ ਜਿਹੜੇ ਤੁਹਾਡੇ ਸਾਥੀ ਨੇ, ਉਹਨਾਂ ਦੀ ਇੱਕ ਵੀਡੀਓ ਵਾਇਰਲ ਹੋ ਰਹੀ ਹੈ, ਬੀਜੇਪੀ ਦੇ ਲੀਡਰ ਆਪਣੇ ਪੇਜ ਤੇ ਪਾ ਰਹੇ ਨੇ। ਉਸ ਦੇ ਵਿੱਚ ਉਹ ਚੰਕ ਦੇ ਵਿੱਚ ਕਹਿੰਦੇ ਹੋਏ ਨਜ਼ਰ ਆ ਰਹੇ ਨੇ ਕਿ ਚੋਣਾਂ ਨੇੜੇ ਨੇ, ਰਾਮ ਮੰਦਿਰ ਕਰਕੇ, ਅਯੋਧਿਆ ਕਰਕੇ ਨਰਿੰਦਰ ਮੋਦੀ ਦਾ ਗ੍ਰਾਫ ਬਹੁਤ ਉੱਪਰ ਚਲਾ ਗਿਆ ਵੈ ਔਰ ਇਸ ਤਰੀਕੇ ਦੇ ਅੰਦੋਲਨ ਕਰਕੇ ਗ੍ਰਾਫ ਨੀਚੇ ਲਿਆਂਦਾ ਜਾ ਸਕਦਾ ਵੈ।
ਮੇਰੇ ਖਿਆਲ ਡੱਲੇਵਾਲ ਸਾਹਿਬ ਦੇ ਬਿਆਨ ਨੂੰ ਤੋੜ ਮਰੋੜ ਕੇ ਪੇਸ਼ ਕੀਤਾ ਜਾ ਰਿਹਾ, ਜੋ ਮੈਨੂੰ ਨਜ਼ਰ ਆ ਰਿਹਾ। ਐ ਨਹੀਂ ਹੈਗਾ, ਸ਼ਾਇਦ ਇਹ ਕਹਿਣ ਦਾ ਯਤਨ ਕੀਤਾ ਜਾ ਰਿਹਾ ਵੀ ਦੇਖੋ ਕਿਸਾਨਾਂ ਦੀਆਂ ਆਰਥਿਕ ਮੰਗਾਂ ਨੇ ਔਰ ਭਾਜਪਾ ਦੀ ਜਿਹੜੀ ਪਾਲਿਸੀ ਰਹੀ ਆ ਧਾਰਮਿਕ ਤੌਰ ਤੇ ਲੋਕਾਂ ਨੂੰ ਇਮੋਸ਼ਨਲ ਬਲੈਕਮੇਲ ਕਰਕੇ ਵੋਟਾਂ ਹਾਸਲ ਕਰਨੀਆਂ। ਕਿਸੇ ਨੂੰ ਵੀ ਆਪਣੇ ਧਰਮ ਦੀ ਮੰਨਣ ਦੀ ਗੱਲ ਕਰਨ ਦਾ ਪੂਰਾ ਹੱਕ ਹੈਗਾ, ਉਹ 'ਚ ਕੋਈ ਰੌਲਾ ਨਹੀਂਗਾ। ਦੇਖੋ, ਜਦੋਂ ਅਸੀਂ ਇਲੈਕਸ਼ਨ ਲੜਨੀ ਨਹੀਂ, ਪਾਰਟੀ ਕੋਈ ਬਣਾਉਣੀ ਨਹੀਂ, ਅਸੀਂ ਤਾਂ ਕਹਿੰਦੇ ਕਾਂਗਰਸ ਵੀ ਓਨੀ ਜ਼ਿੰਮੇਵਾਰ ਆ ਇਹਨਾਂ ਨੀਤੀਆਂ ਵਾਸਤੇ ਜਿੰਨੀ ਭਾਜਪਾ ਇਸ ਵੇਲੇ ਜ਼ਿੰਮੇਵਾਰ ਹੈਗੀ ਆ। ਚਾਹੇ ਖੱਬੇ ਪੱਖੀ ਸੀਪੀਆਈ ਸੀਪੀਐਮ ਐਮ ਆ, ਉਹਨੇ ਜੇ ਪੈਂਤੀ ਸਾਲ ਰਾਜ ਕੀਤਾ ਪੱਛਮੀ ਬੰਗਾਲ, ਤਾਂ ਉਹਨਾਂ ਦਾ ਵੀ ਇਹੋ ਜਿਹਾ ਟਰੈਕ ਰਿਕਾਰਡ ਹੈਗਾ। ਜਾਂ ਆਮ ਆਦਮੀ ਪਾਰਟੀ, ਅਸੀਂ ਉਹਦੇ ਵੀ ਉਨੇ ਕੀ ਆਲੋਚਕ ਹੈਗੇ ਆ। ਤਾਂ ਸਾਡੇ ਲਈ ਸਾਰੀਆਂ ਪਾਰਟੀਆਂ ਜਿਹੜੀਆਂ ਨੇ ਉਹ ਕਿਸਾਨਾਂ ਮਜ਼ਦੂਰਾਂ ਵਾਸਤੇ ਇੱਕੋ ਸਮਾਨ ਨੇ, ਕੋਈ ਵੱਖਰੀਆਂ ਨਹੀਂ। ਅਸੀਂ ਤਾਂ ਭਾਜਪਾ ਦੇ ਵਰਕਰ ਨੂੰ, ਆਰਐਸਐਸ ਦੇ ਵਰਕਰ ਨੂੰ ਕਹਿੰਦੇ ਆ ਵੀ ਤੁਸੀਂ ਵੋਟਾਂ ਭਾਵੇਂ ਭਾਜਪਾ ਨੂੰ ਪਾ ਲਿਓ, ਪਰ ਕਿਸਾਨਾਂ ਮਜ਼ਦੂਰਾਂ ਦੀਆਂ ਮੰਗਾਂ ਤੇ ਸਾਡੇ ਨਾਲ ਖੜੋ। ਅਸੀਂ ਤਾਂ ਬੋਲਦੇ ਰਹੇ ਹਾਂ। ਸੋ ਅਜਿਹੀ ਗੱਲ ਹੀ ਭਾਜਪਾ ਹਰ ਬਿਆਨ ਨੂੰ ਫਿਰਕੂ ਰੰਗਤ ਦੇਣ ਦਾ ਯਤਨ ਕਰ ਰਹੀ ਹੈ।
ਤੁਸੀਂ ਉਹ ਬਿਆਨ ਸੁਣਿਆ, ਦੇਖਿਆ ਉਹ ਬਿਆਨ, ਉਹ ਚੰਕ ਦੇਖਿਆ, ਜਾਂ ਤੁਹਾਡੀ ਡੱਲੇਵਾਲ ਹੋਰਾਂ ਨਾਲ ਗੱਲ ਹੋਈ ਕਿ ਮਾਇਨੇ ਕੀ ਸੀ ਇਸ ਦੇ ਕਹਿਣ ਦੇ? ਕਿਉਂਕਿ ਬੀਜੇਪੀ ਵੱਲੋਂ ਇਹ ਕਿਹਾ ਜਾ ਰਿਹਾ ਹੈ ਕਿ ਵਾਮਪੰਥੀਆਂ ਵੱਲੋਂ, ਕਾਂਗਰਸ ਵੱਲੋਂ ਇਹ ਅੰਦੋਲਨ ਇਸ ਤਰੀਕੇ ਦਾ ਖੜਾ ਕੀਤਾ ਗਿਆ ਔਰ ਜਦੋਂ ਲੋਕ ਸਭਾ ਦੀਆਂ ਚੋਣਾਂ ਖਤਮ ਹੋ ਗਈਆਂ ਉਸ ਤੋਂ ਬਾਅਦ ਇਸ ਤਰੀਕੇ ਦਾ ਅੰਦੋਲਨ ਨਹੀਂ ਹੋਏਗਾ।
ਦੇਖੋ, ਐ ਨਹੀਂ ਹੈਗਾ।
ਹਾਂ,
ਉਹਨਾਂ ਨੇ ਪੱਖ ਮੈਂ ਕਿਹਾ ਫੇਰ ਰੱਖਿਆ ਵੀ ਉਹ ਜਿਹੜੇ ਨੇ ਕਿਸੇ ਧਾਰਮਿਕ ਮੁੱਦੇ ਨੂੰ ਲੈ ਕੇ ਲੋਕਾਂ ਵਿੱਚ ਔਰ ਉਹ ਆਧਾਰ ਬਣਾ ਕੇ ਵੋਟਾਂ ਜਿੱਤਣਾ ਚਾਹੁੰਦੇ ਨੇ, ਠੀਕ ਹੈ, ਜੋ ਆਧਾਰ ਆ, ਜਦ ਕਿ ਇਹ ਮੁਲਕ ਧਰਮ ਨਿਰਪੱਖ ਆ ਔਰ ਇੱਥੇ ਲੋਕਾਂ ਨੂੰ ਆਰਥਿਕ ਮੰਗਾਂ ਦੀ ਲੋੜ ਆ, ਜਿਹੜੇ ਉਹਨਾਂ ਨੇ ਵਾਅਦੇ ਕੀਤੇ ਆ, ਤਾਂ ਉਹ ਲੋਕਾਂ ਦੇ ਵਿਕਾਸ ਦੇ ਨਾਂ ਤੇ ਇਲੈਕਸ਼ਨ ਚ ਆਉਣ, ਵਿਕਾਸ ਦੀ ਗੱਲ ਕਰਨ। ਉਹਨਾਂ ਦਾ ਕਹਿਣ ਦਾ ਭਾਵ ਅਰਥ ਆ ਸੀਗਾ।
ਜੋ ਇਸ ਵੇਲੇ ਇਹ ਸੰਘਰਸ਼ ਵਿੱਢਿਆ ਗਿਆ ਹੈ, ਇਹਦੀ ਟਾਈਮਿੰਗ ਤੇ ਤੁਸੀਂ ਜ਼ਰੂਰ ਵਿਚਾਰ ਕਰੋ। ਹੋਰ ਦਸ ਦਿਨ ਬਾਅਦ ਇਲੈਕਸ਼ਨ ਡਿਕਲੇਅਰ ਹੋ ਜਾਣੀ ਹੈ। ਤੁਹਾਨੂੰ ਪਤਾ ਫਰਵਰੀ ਐਂਡ ਅੰਦਰ ਇਲੈਕਸ਼ਨ the code of conduct ਲੱਗ ਜਾਣਾ ਔਰ ਇਹਦਾ ਲਾਹਾ ਜਿਹੜਾ ਏ ਰਾਜਸੀ ਪਾਰਟੀਆਂ ਲੈਣ ਦੀਆਂ ਭਰਪੂਰ ਕੋਸ਼ਿਸ਼ ਕਰ ਰਹੀਆਂ ਨੇ। ਕੁਝ ਪਾਰਟੀਆਂ ਦੇ ਨੁਮਾਇੰਦੇ, ਮੈਂ ਕੱਲ ਦੇਖ ਰਿਹਾ ਸੀਗਾ, ਕਾਂਗਰਸ ਦੇ ਪ੍ਰਧਾਨ ਰਾਹੁਲ ਗਾਂਧੀ ਜੀ ਨਾਲ ਫੋਨ ਤੇ ਗੱਲ ਕਰਾ ਰਹੇ ਸੀ ਕਿਸਾਨ ਜਿਹਨੂੰ ਸੱਟਾਂ ਲੱਗੀਆਂ ਨੇ, ਔਰ ਹੁਣ ਉਹ ਕਹਿ ਰਹੇ ਸੀ ਜੀ ਬਹੁਤ ਮੈਂ ਤੁਹਾਡੇ ਨਾਲ ਖੜਾ। ਪਰ ਇਹੀ ਸਰਕਾਰ ਦਸ ਸਾਲ ਹੁਣ ਰਹੀ ਆ ਔਰ ਪਹਿਲਾਂ ਵੀ ਸੱਠ ਸਾਲ ਤੱਕ ਰਹੀ ਹੈ, ਪੰਜਾਹ ਸਾਲ ਤੱਕ, ਪਰ ਸਵਾਮੀਨਾਥਨ ਦੀ ਰਿਪੋਰਟ ਇਹ ਸਰਕਾਰ ਨੇ ਕਦੀ ਲਾਗੂ ਨਹੀਂ ਕੀਤੀ। ਅੱਜ ਇਹ ਸਰਕਾਰਾਂ ਸਰਕਾਰ ਦੇ ਖਿਲਾਫ ਨੇ ਕਿਉਂਕਿ ਆਪੋਜੀਸ਼ਨ ਆ, ਹੁਣ ਇਹ ਕਿਸਾਨਾਂ ਦੇ ਹਮਦਰਦੀ ਬਣਦੇ ਪਏ ਨੇ। ਮੈਂ ਕਿਸਾਨ ਜਥੇਬੰਦੀਆਂ ਚਰਨਾਂ 'ਚ ਬੇਨਤੀ ਕਰਨਾ ਚਾਹੁੰਦਾ ਹਾਂ, ਅੱਗੇ ਵੀ ਤੁਸੀਂ ਬਹੁਤ ਵੱਡੀ ਜਿੱਤ ਹਾਸਲ ਕੀਤੀ, ਪਰ ਤੁਸੀਂ ਹੁਣ ਆਪਣੀ ਟਾਈਮਿੰਗ ਤੇ ਜ਼ਰੂਰ ਵਿਚਾਰ ਕਰੋ। ਦਸ ਦਿਨ ਬਾਅਦ ਜਦੋਂ ਕੋਡ ਆਫ ਕੰਡਕਟ ਲੱਗ ਜਾਊਗਾ, ਉਹਦੇ ਬਾਅਦ ਨਾ ਤੇ ਸਰਕਾਰ ਦੀ ਕੋਈ ਗੱਲ ਰਹਿ ਜੂਗੀ, ਇਲੈਕਸ਼ਨ ਕਮਿਸ਼ਨ ਦੇ ਹੱਥ 'ਚ ਆਊਗਾ ਔਰ ਲਾਅ ਐਂਡ ਆਰਡਰ ਦੇ ਮੁਤਾਬਕ ਤੁਹਾਨੂੰ ਕੁਝ ਕਰ ਵੀ ਨਹੀਂ ਸਕੋਗੇ ਔਰ ਇਹਦਾ ਨੁਕਸਾਨ ਕਮਿਊਨਿਟੀ ਨੂੰ ਜ਼ਿਆਦਾ ਹੋਊਗਾ।
ਤਾਂ ਇਹ ਮਸਲਾ ਜਿਹੜਾ ਹੈ ਇਸ ਵੇਲੇ ਉੱਠਿਆ ਹੈ ਔਰ ਟਾਈਮਿੰਗ ਨੂੰ ਲੈ ਕੇ ਦੱਸ ਦਈਏ ਕਿ ਭਾਜਪਾ ਦੇ ਵੱਲੋਂ ਸਵਾਲ ਚੁੱਕੇ ਗਏ ਨੇ ਔਰ ਭਾਜਪਾ ਆਗੂ ਅਰੁਣ ਸੂਦ ਦੇ ਵੱਲੋਂ ਇਹ ਸਵਾਲ ਚੁੱਕੇ ਗਏ ਨੇ, ਸਿੱਧੇ ਤੌਰ ਤੇ ਉਹਨਾਂ ਨੇ ਕਿਹਾ ਹੈ। ਪਰ ਦੂਸਰੇ ਪਾਸੇ ਜੇਕਰ ਕੁੱਲ ਮਿਲਾ ਕੇ ਉਸ ਪੱਖ ਦਾ ਜ਼ਿਕਰ ਕਰੀਏ, ਉਸ ਸਟੇਟਮੈਂਟ ਦਾ ਜ਼ਿਕਰ ਕਰੀਏ ਜੋ ਜਗਜੀਤ ਡੱਲੇਵਾਲ ਦਿੰਦੇ ਹੋਏ ਨਜ਼ਰ ਆ ਰਹੇ ਨੇ, ਤਾਂ ਉਸ ਦੇ ਵਿੱਚ ਉਹ ਬਿਆਨ ਕਰ ਰਹੇ ਨੇ ਕਿ ਗ੍ਰਾਫ ਵਧਿਆ ਹੈ, ਇਸ ਕਰਕੇ ਸਾਡੇ ਕੋਲ ਸਮਾਂ ਬਹੁਤ ਥੋੜਾ ਹੈ। ਬਹੁਤ ਸਾਰੇ ਮਾਇਨੇ ਇਸ ਬਿਆਨ ਦੇ ਨੇ। ਅਰੁਣ ਸੂਦ ਸਾਡੇ ਨਾਲ ਖੁਦ ਜੁੜ ਚੁੱਕੇ ਨੇ, ਭਾਜਪਾ ਆਗੂ। ਅਰੁਣ ਸੂਦ ਜੀ, ਸਵਾਗਤ ਹੈ news18 punjab ਤੇ। ਤਾਂ ਤੁਸੀਂ ਟਵੀਟ ਕੀਤਾ ਹੈ, ਕਿਸਾਨ ਪ੍ਰਦਰਸ਼ਨ ਜੋ ਕਰ ਰਹੇ ਨੇ ਉਸ ਦੀ ਟਾਈਮਿੰਗ ਨੂੰ ਲੈ ਕੇ ਸਵਾਲ ਖੜੇ ਕੀਤੇ ਨੇ, ਪਰ ਕਿਸਾਨ ਕਹਿ ਰਹੇ ਨੇ ਕਿ ਸਾਡਾ ਜੋ ਬਿਆਨ ਦਾ ਮਾਇਨੇ ਕੱਢੇ ਜਾ ਰਹੇ ਨੇ ਉਹ ਉਸ ਲਹਿਜ਼ੇ ਦੇ ਵਿੱਚ ਨਹੀਂ ਦਿੱਤਾ ਗਿਆ। ਸਾਡੇ ਲਈ ਸਾਰੀਆਂ ਪਾਰਟੀਆਂ ਇੱਕ ਬਰਾਬਰ ਨੇ। ਇੱਕ ਉਹ ਮਜ਼ਬੂਤ ਤਰਕ ਉਹ ਇੱਕ ਇਹ ਦਿੰਦੇ ਨੇ ਕਿ ਅਸੀਂ ਇਹ ਜ਼ਰੂਰ ਕਹਿ ਰਹੇ ਹਾਂ ਕਿ ਸਮਾਂ ਬਹੁਤ ਥੋੜਾ ਹੈ ਔਰ ਇਸ ਕਰਕੇ ਕਿਉਂਕਿ ਪਹਿਲਾਂ ਜੋ ਮੌਜੂਦਾ ਸਰਕਾਰ ਹੈ ਇਸੇ ਦੇ ਨਾਲ ਸਾਡੇ ਵਾਅਦੇ ਹੋਏ ਸੀ, ਉਹਨਾਂ ਨੇ ਸਾਡੇ ਨਾਲ ਵਾਅਦੇ ਕੀਤੇ ਸੀ, ਤਾਂ ਸਾਡੇ ਕੋਲ ਇਹੀ ਸਮਾਂ ਹੈ ਕਿ ਅਸੀਂ ਆਪਣੀਆਂ ਮੰਨੀਆਂ ਹੋਈਆਂ ਮੰਗਾਂ ਨੂੰ ਲਾਗੂ ਕਰਾ ਲਈਏ।
ਨਹੀਂ, ਇਹ ਜਿਹੜੀ ਸਟੇਟਮੈਂਟ ਡੱਲੇਵਾਲ ਜੀ ਦੀ ਆਈ ਹੈ ਜੀ, ਉਹ ਵੀਡੀਓ ਹੈ, ਉਹ ਮੇਰੀ ਸਟੇਟਮੈਂਟ ਨਹੀਂ ਹੈ। ਡੱਲੇਵਾਲ ਜੀ ਖੁਦ ਆਪਣੇ ਮੂੰਹ ਨਾਲ ਕਹਿ ਰਹੇ ਨੇ ਔਰ ਉਹਨਾਂ ਨੇ ਸਪਸ਼ਟ ਕੀਤਾ ਕਿ ਇਸ ਚੀਜ਼ ਸਾਰੀ ਚੀਜ਼ ਦੇ ਪਿੱਛੇ ਉਹਨਾਂ ਦਾ ਮਕਸਦ ਕੀ ਹੈ।
ਹੂੰ
ਔਰ ਉਹ ਸਪਸ਼ਟ ਵੀਡੀਓ ਦੇਖ ਕੇ ਕੋਈ ਵੀ ਉਹ ਚੀਜ਼ ਦੇ ਵਿੱਚ ਕੋਈ ਐਸੀ ਚੀਜ਼ ਨਹੀਂ ਹੈ ਕਿ ਕੋਈ ਕਲੈਰਿਟੀ ਨਾ ਹੋਵੇ। ਉਹ ਬਿਲਕੁਲ ਕਲੀਅਰ ਕੱਟ ਉਹਨਾਂ ਨੇ ਕਿਹਾ ਕਿ ਰਾਮ ਮੰਦਿਰ ਤੋਂ ਬਾਅਦ ਮੋਦੀ ਜੀ ਦਾ ਗ੍ਰਾਫ ਬੜਾ ਅਪ ਹੋਇਆ ਔਰ ਸਾਡੇ ਕੋਲ ਬੜਾ ਸਮਾਂ ਥੋੜਾ ਹੈ ਔਰ ਅਸੀਂ ਉਸ ਗ੍ਰਾਫ ਨੂੰ ਡਾਊਨ ਕਰਨਾ ਹੈ। ਇਹਦੇ ਵਿੱਚ ਕਿਸਾਨਾਂ ਦੀ ਮੰਗਾਂ ਦਾ ਕਿਤੇ ਵੀ ਉਹਨਾਂ ਦੀ ਸਟੇਟਮੈਂਟ ਦੇ ਵਿੱਚ ਜ਼ਿਕਰ ਨਹੀਂ ਹੈ।
ਹੂੰ
ਇਸ ਕਰਕੇ ਉਹਨਾਂ ਦਾ ਮਕਸਦ ਬਿਲਕੁਲ ਜਿਹੜਾ ਹੈ ਉਹਨਾਂ ਦੀ ਸਟੇਟਮੈਂਟ ਨਾਲ ਕਲੀਅਰ ਹੋ ਜਾਂਦਾ ਹੈ ਕਿ ਇਹ ਸਿਰਫ ਔਰ ਸਿਰਫ ਇੱਕ ਰਾਜਨੀਤਿਕ ਮੁੱਦਾ ਹੈ।
ਹੂੰ
ਪੰਜਾਬ ਦੇ ਕਿਸਾਨਾਂ ਨੂੰ ਜਾਂ ਦੇਸ਼ ਦੇ ਕਿਸਾਨਾਂ ਨੂੰ ਬਰਗਲਾਇਆ ਜਾ ਰਿਹਾ ਹੈ। ਉਹਨਾਂ ਨੂੰ ਇਸ ਚੀਜ਼ ਬਾਰੇ ਜਿਸ ਤਰ੍ਹਾਂ ਸਰਕਾਰ ਨੇ ਗੱਲਬਾਤ ਦੇ ਵਿੱਚ ਵੀ ਕੀਤਾ ਕਿ ਤੇਰਾਂ ਮੰਗਾਂ ਚੋਂ ਦਸ ਮੰਗਾਂ ਤੇ ਸਰਕਾਰ ਤਿਆਰ ਹੈ, ਤਿੰਨ ਮੰਗਾਂ ਤੇ ਗੱਲਬਾਤ ਕਰਨ ਲਈ ਤਿਆਰ ਹੈ।
ਹੂੰ
ਔਰ ਉਹੀ ਜੇ ਸਮਾਂ ਥੋੜਾ ਹੈ, ਸਾਡਾ ਵੀ ਇਹੀ ਕਹਿਣਾ ਹੈ ਕਿ ਸਮਾਂ ਥੋੜਾ ਹੈ, ਇਸ ਨੂੰ ਗੱਲਬਾਤ ਨੂੰ ਤੋਰੀਏ ਅੱਗੇ, ਲੇਕਿਨ ਉਹਨਾਂ ਵੱਲੋਂ ਇਸ ਚੀਜ਼ ਦੀ ਪਹਿਲ ਨਹੀਂ ਹੋ ਰਹੀ ਹੈ।
ਹੂੰ ਹੂੰ ਸੂਦ ਸਾਹਿਬ, ਤੁਸੀਂ ਜ਼ਿਕਰ ਕਰ ਰਹੇ ਹੋ ਕਿ ਉਹ ਜੋ ਸਟੇਟਮੈਂਟ ਹੈ, ਦੇਖੋ ਪੂਰਾ ਇੰਟਰਵਿਊ ਹੋਏਗਾ, ਸੁਭਾਵਿਕ ਤੌਰ ਤੇ ਉਸ ਤੋਂ ਪਹਿਲਾਂ ਵੀ ਗੱਲਬਾਤ ਹੋ ਰਹੀ ਹੋਏਗੀ, ਉਸ ਤੋਂ ਬਾਅਦ ਵੀ ਹੋ ਰਹੀ ਹੋਏਗੀ। ਇਸ ਦੇ ਵਿੱਚ ਕੀ ਮੰਨਿਆ ਜਾਵੇ, ਕਿਉਂਕਿ ਗੱਲਬਾਤ ਇਸ ਸਟੇਟਮੈਂਟ ਤੇ ਕੀਤੀ ਹੈ ਉਹਨਾਂ ਦੇ ਨਾਲ, ਪੰਧੇਰ ਸਾਹਿਬ ਦੇ ਨਾਲ, ਉਹ ਇਹ ਕਹਿ ਰਹੇ ਨੇ ਕਿ ਅਸੀਂ ਜ਼ਿਕਰ ਕਰ ਰਹੇ ਹਾਂ ਕਿ ਵਾਕਈ ਜਿਹੜੇ ਲੋਕ ਸਾਡੇ ਨਾਲ ਲੱਗੇ ਹੋਏ ਨੇ ਜਾਂ ਜਿਹੜਾ ਸਮਰਥਨ ਹੈ ਉਸ ਨੂੰ ਲੈ ਕੇ ਅਸੀਂ ਜ਼ਿਕਰ ਕੀਤਾ। ਗ੍ਰਾਫ ਇਸ ਕਰਕੇ ਉਹ ਜ਼ਿਕਰ ਕਰ ਰਹੇ ਨੇ ਕਿਉਂਕਿ ਅਸੀਂ ਮੰਗਾਂ ਮਨਵਾਉਣੀਆਂ ਨੇ ਔਰ ਇੱਕ ਵੱਡੀ ਗਿਣਤੀ ਦੇ ਵਿੱਚ ਲੋਕ ਸਾਡੇ ਨਾਲ ਉਸ ਅੰਦੋਲਨ ਦੇ ਵਿੱਚ ਵੀ ਜੁੜੇ ਔਰ ਹੁਣ ਵੀ ਇਸੇ ਕਰਕੇ ਉਹ ਜ਼ਿਕਰ ਕਰ ਰਹੇ ਨੇ, ਜਦਕਿ ਅਜਿਹੀ ਮਨਸ਼ਾ ਕੋਈ ਨਹੀਂ ਹੈ ਕਿ ਭਾਜਪਾ ਦੇ ਅਸੀਂ ਖਿਲਾਫ ਹਾਂ।
ਨਹੀਂ ਨਹੀਂ, ਉਹਨਾਂ ਨੇ, ਮੈਂ ਕਿ ਫਿਰ ਬਾਰ-ਬਾਰ ਦੁਹਰਾ ਰਿਹਾ, ਮੇਰੀ ਸਟੇਟਮੈਂਟ ਨਹੀਂ ਹੈ, ਇਹ ਡੱਲੇਵਾਲ ਜੀ ਦੀ ਆਪਣੀ ਸਟੇਟਮੈਂਟ ਹੈ।
ਹੂੰ
ਔਰ ਉਹ ਕਿਸੇ ਵੀ ਕੰਟੈਕਸਟ ਦੇ ਵਿੱਚ ਤੁਸੀਂ ਦੇਖੀਏ, ਉਹਨੂੰ ਅਸੀਂ ਕਿਸੇ ਤਰੀਕੇ ਪ੍ਰਕਾਰ ਨਾਲ ਛੇੜਛਾੜ ਕੀਤੀ ਗਈ ਹੈ ਤਾਂ ਜਿਹੜੀ ਓਰੀਜਨਲ ਸਟੇਟਮੈਂਟ ਆ ਉਹ ਦਿਖਾ ਦੇਣ।
ਹੂੰ
ਅੱਗੇ ਜਾਂ ਪਿੱਛੇ ਉਹਨਾਂ ਨੇ ਕੀ ਕਿਹਾ ਉਹਦਾ ਇਸ ਪੂਰਾ ਸਪਸ਼ਟ ਉਹ ਕਰਦੇ ਪਏ ਨੇ। ਔਰ ਮੋਦੀ ਜੀ ਦਾ ਗ੍ਰਾਫ ਡਾਊਨ ਕਰਕੇ ਕਿਹੜੀਆਂ ਮੰਗਾਂ ਮਨਵਾਈਆਂ ਜਾ ਸਕਦੀਆਂ ਨੇ? ਕਿਆ ਕਿਸੇ ਵਿਅਕਤੀ ਦਾ ਗ੍ਰਾਫ ਡਾਊਨ ਕਰਕੇ, ਕਿਸੇ ਪਾਰਟੀ ਦਾ ਗ੍ਰਾਫ ਡਾਊਨ ਕਰਕੇ, ਉਹ ਖੁਦ ਮੰਨ ਰਹੇ ਨੇ ਕਿ ਉਹਨਾਂ ਦਾ ਗ੍ਰਾਫ ਬੜਾ ਅਪ ਚਲਾ ਗਿਆ ਰਾਮ ਮੰਦਿਰ ਦੇ ਨਾਲ ਔਰ ਉਹਨੂੰ ਅਸੀਂ ਡਾਊਨ ਕਰਨਾ।
ਹੂੰ
ਉਹਦੇ ਵਿੱਚ ਕਿਤੇ ਉਹਨਾਂ ਨੇ ਇਹ ਨਹੀਂ ਕਿਹਾ ਕਿ ਕਿਸਾਨ ਮੰਗਾਂ ਦੇ ਲਈ ਸਾਡਾ ਇਹ ਅੰਦੋਲਨ ਹੈ।
ਹੂੰ
ਸਪਸ਼ਟ ਹੈ ਆਪਣੇ ਆਪ 'ਚ ਉਹਨਾਂ ਦੀ ਸਟੇਟਮੈਂਟ।
ਹੂੰ ਇੱਕ ਫਿਰ ਤੋਂ ਇਹੀ ਸਵਾਲ ਹੈ, ਮੈਂ ਫਿਰ ਤੋਂ ਉਹੀ ਦੁਹਰਾ ਰਹੀ ਹਾਂ ਕਿ ਜਿਵੇਂ ਜ਼ਿਕਰ ਉਹ ਕਰ ਰਹੇ ਨੇ ਕਿ ਸਾਡੇ ਕੋਲ ਸਮਾਂ ਇਹੀ ਹੈ, ਇਸ ਕਰਕੇ ਅਸੀਂ ਕਹਿ ਰਹੇ ਹਾਂ, ਗ੍ਰਾਫ ਦਾ ਜ਼ਿਕਰ ਇਸ ਕਰਕੇ ਵੀ ਹੋ ਰਿਹਾ ਕਿ ਕਿਉਂਕਿ ਪਹਿਲਾਂ ਜਿਹੜੀ ਸਰਕਾਰ ਨਾਲ ਸਾਡੀ ਮੰਗਾਂ ਮੰਨੀਆਂ ਗਈਆਂ, ਬੀਜੇਪੀ ਨੇ ਮੰਨੀਆਂ, ਤਾਂ ਉਹੀ ਸਾਡੀਆਂ ਮੰਗਾਂ ਲਾਗੂ ਕਰਨਗੇ। ਇਸ ਕਰਕੇ ਅਸੀਂ ਸਾਡੀ ਟਾਈਮਿੰਗ ਤੇ ਜਿਹੜੇ ਸਵਾਲ ਉੱਠ ਰਹੇ ਨੇ ਕਿ ਅਸੀਂ ਹੁਣੇ ਕਿਉਂ ਇਹ ਪ੍ਰਦਰਸ਼ਨ ਕਰ ਰਹੇ ਹਾਂ ਐਨ ਮੌਕੇ ਤੇ, ਜਿਸ ਦਾ ਮਨਜਿੰਦਰ ਸਿਰਸਾ ਵੀ ਜ਼ਿਕਰ ਕਰ ਰਹੇ ਨੇ ਕਿ ਕੋਡ ਆਫ ਕੰਡਕਟ ਲੱਗਣ ਵਾਲਾ ਹੈ ਦਸ ਦਿਨਾਂ ਦੇ ਵਿੱਚ।
ਬਿਲਕੁਲ ਸਿਰਸਾ ਸਾਹਿਬ ਨੇ ਠੀਕ ਕਿਹਾ ਜੀ, ਦਸ ਦਿਨਾਂ ਦੇ ਵਿੱਚ ਕੋਡ ਆਫ ਕੰਡਕਟ ਲੱਗਣ ਵਾਲਾ।
ਹੂੰ
ਮੈਨੂੰ ਦੱਸ ਦਿਓ ਦਸ ਦਿਨਾਂ ਦੇ ਵਿੱਚ ਕਿਸ ਤਰੀਕੇ ਦੇ ਨਾਲ ਐਮਐਸਪੀ ਦੀ ਗਾਰੰਟੀ ਦਾ ਕਾਨੂੰਨ ਲਿਆਂਦਾ ਜਾ ਸਕਦਾ?
ਹੂੰ
ਦਸ ਦਿਨਾਂ ਦੇ ਅੰਦਰ ਕਿਸ ਤਰੀਕੇ ਦੇ ਨਾਲ ਇੱਕ ਬਹੁਤ ਵੱਡਾ ਜਿਹੜੀ ਕਿਸਾਨਾਂ ਦੀ ਪੈਨਸ਼ਨ ਦੀ ਗੱਲ ਕੀਤੀ ਜਾ ਰਹੀ ਹੈ, ਆਪਣਾ ਪੰਤਾਲੀ ਲੱਖ ਕਰੋੜ ਰੁਪਏ ਦਾ ਬਜਟ ਹੈ, ਉਹਦੇ ਚੋਂ ਦਸ ਲੱਖ ਕਰੋੜ ਰੁਪਏ ਦਾ ਕਿਸਾਨਾਂ ਨੂੰ ਬਜਟ ਦਾ, ਇਹਦੀ ਇਹਦੀ ਵਾਇਬਿਲਿਟੀ ਤੇ ਇਹਦੀ ਫਾਈਨੈਂਸ਼ੀਅਲ ਵਾਇਬਿਲਿਟੀ ਤੇ ਕਿਆ ਦਸ ਦਿਨਾਂ ਦੇ ਅੰਦਰ ਫੈਸਲਾ ਲਿੱਤਾ ਜਾ ਸਕਦਾ?
ਹੂੰ ਸੂਦ ਸਾਹਿਬ, ਜਿਹੜਾ ਕਿਸਾਨ ਕਿਸਾਨ ਤਰਕ ਦੇ ਰਹੇ ਨੇ ਕਿ ਸਾਡੇ ਜਿਹੜੀ ਸਰਕਾਰ ਨਾਲ ਗੱਲਬਾਤ ਹੋਈ ਹੈ ਫਿਰ ਅਸੀਂ ਮੰਗਾਂ ਵੀ ਉਹਨਾਂ ਤੋਂ ਹੀ ਮਨਵਾਣੀਆਂ ਨੇ, ਉਸ ਨੂੰ ਕਿਵੇਂ ਵੇਖ ਰਹੇ ਹੋ ਤੁਸੀਂ?
ਸਰਕਾਰ ਨੇ ਕਿਸੇ ਨਹੀਂ, ਸਰਕਾਰ ਵਾਪਸ ਆ ਰਹੀ ਹੈ ਜੀ, ਸਰਕਾਰ ਵਾਪਸ ਆ ਰਹੀ ਹੈ, ਇਹੀ ਸਰਕਾਰ ਵਾਪਸ ਆਏਗੀ, ਇਹੀ ਸਰਕਾਰ ਕਿਸਾਨਾਂ ਦੇ ਹਿੱਤ ਪਹਿਲਾਂ ਵੀ ਕਰਦੀ ਰਹੀ ਹੈ, ਅੱਗੇ ਵੀ ਕਰੇਗੀ।
ਹਾਂਜੀ। ਹੂੰ
ਲੇਕਿਨ ਮੈਂ ਸਮਝਦਾ ਕਿ ਕਿਸਾਨਾਂ ਦੇ ਹਿੱਤਾਂ ਨੂੰ, ਕਿਸਾਨਾਂ ਦੀ ਮੰਗਾਂ ਨੂੰ ਜਿਹੜਾ ਹੈ ਉਹਦਾ ਰਾਜਨੀਤਿਕਰਨ ਨਹੀਂ ਕਰਨਾ ਚਾਹੀਦਾ।
ਹੂੰ
ਉਹਦੇ ਪਿੱਛੇ ਮਕਸਦ ਜੇ ਕੋਈ ਹੋਰ ਹੈ ਤਾਂ ਉਸ ਸਰਕਾਰ ਨਾਲ ਜਾਂ ਪਾਰਟੀ ਨਾਲ ਜਾਂ ਮੋਦੀ ਜੀ ਦੇ ਨਾਲ ਨਹੀਂ ਉਹ ਧੱਕਾ ਕਰ ਰਹੇ, ਉਹ ਕਿਸਾਨਾਂ ਨਾਲ ਧੱਕਾ ਕਰ ਰਹੇ ਆ, ਉਹ ਕਿਸਾਨਾਂ ਨੂੰ ਧੋਖਾ ਦੇ ਰਹੇ ਆ।
ਹੂੰ ਸੂਦ ਸਾਹਿਬ, ਅਖੀਰਲਾ ਸਵਾਲ ਹੈ, ਪੰਜ ਵਜੇ ਮੀਟਿੰਗ ਹੋਣੀ ਹੈ, ਤੁਹਾਨੂੰ ਲੱਗਦਾ ਹੈ ਕਿ ਪੋਸਿਬਿਲਿਟੀ ਹੈਗੀ ਹੈ ਕਿ ਸਹਿਮਤੀ ਹੋ ਜਾਏਗੀ, ਮੰਗਾਂ ਜਿਹੜੀਆਂ ਨੇ ਕੁਝ ਉਸ ਤੇ ਵਿਚਾਰ ਕਰਨ ਦੀ ਤਿਆਰੀ ਹੈ ਸਰਕਾਰ ਦੀ?
ਤੇ ਬਿਲਕੁਲ ਮੈਂ ਤਾਂ ਕਹਿੰਦਾ ਜੀ ਗੱਲਬਾਤ ਨਾਲ ਹੀ ਅਕ੍ਰੋਸ ਦਾ ਟੇਬਲ ਹੀ ਜਿਹੜਾ ਹੁੰਦਾ ਗੱਲਬਾਤ ਹੋ ਗਈ, ਗੱਲਬਾਤ ਨਾਲ ਹੀ ਨਿਕਲਦਾ। ਔਰ ਜੇ ਸਰਕਾਰ ਗੱਲ ਕਰ ਰਹੀ ਹੈ ਤਾਂ ਉਹਦਾ ਪੋਜ਼ਿਟਿਵ ਤਰੀਕੇ ਦੇ ਨਾਲ ਹੀ ਉਹਨਾਂ ਦੀ ਸੋਚ ਹੋਏਗੀ, ਔਰ ਦੂਸਰੇ ਪੱਖ ਨੂੰ ਵੀ ਜਿਹੜਾ ਹੈਗਾ ਉਹ ਪੋਜ਼ਿਟਿਵ ਤਰੀਕੇ ਨਾਲ ਸਾਰੀਆਂ ਚੀਜ਼ਾਂ ਨੂੰ ਦੇਖਦਿਆਂ ਹੋਇਆਂ, ਸਮੇਂ ਨੂੰ ਦੇਖਦਿਆਂ ਹੋਇਆਂ ਇਹਦਾ ਕੋਈ ਨਾ ਕੋਈ ਹੱਲ ਲੱਖਣ ਕੱਢਣ ਦੇ ਲਈ ਦੋਨਾਂ ਧਿਰਾਂ ਨੂੰ ਜਿਹੜਾ ਹੈਗਾ ਪੋਜ਼ਿਟਿਵ ਹੋ ਕੇ ਗੱਲਬਾਤ ਕਰਨੀ ਚਾਹੀਦੀ।
ਇੱਕ ਹੋਰ ਅਹਿਮ ਸਵਾਲ ਹੈ ਸੂਦ ਸਾਹਿਬ, ਦੇਖੋ ਜਿਹੜੀ ਕਾਰਵਾਈ ਕਰੀ ਜਾ ਰਹੀ ਹੈ ਪੁਲਿਸ ਪ੍ਰਸ਼ਾਸਨ ਦੇ ਵੱਲੋਂ, ਉਹ ਚਲੋ ਆਪਣੇ ਤੌਰ ਤੇ ਉਹਨਾਂ ਨੇ ਕਰਨੀ ਹੈ, ਉਸ ਦਾ ਵੀ ਜ਼ਿਕਰ ਮੀਟਿੰਗ ਦੇ ਵਿੱਚ ਕੀਤਾ ਗਿਆ। ਉਹਨਾਂ ਨੇ ਵੀ ਕਿਹਾ ਕਿ ਸਾਡੇ ਨਾਲ ਜੋ ਹੋ ਰਿਹਾ ਹੈ ਉਹ ਗਲਤ ਹੈ। ਤਾਂ ਇਹ ਜੋ ਸਟੇਟਮੈਂਟ ਨੂੰ ਲੈ ਕੇ ਸਵਾਲ ਉੱਠੇ ਨੇ, ਤੁਹਾਡੇ ਵੱਲੋਂ ਟਵੀਟ ਕੀਤਾ ਗਿਆ ਹੈ, ਤੁਹਾਨੂੰ ਲੱਗਦਾ ਹੈ ਕਿ ਮੀਟਿੰਗ ਦੇ ਵਿੱਚ ਹੋ ਸਕਦਾ ਹੈ ਇਸ ਨੂੰ ਲੈ ਕੇ ਵੀ ਜ਼ਿਕਰ ਹੋਵੇ?
ਮੈਨੂੰ ਮੇਰੇ ਕੋਈ ਜਾਣਕਾਰ ਨੇ ਜੀ, ਉਹਨਾਂ ਨੂੰ ਬਹੁਤ ਦਿੱਲੀ ਤੋਂ ਬਹੁਤ ਜ਼ਿਆਦਾ ਪੇਨ 'ਚ ਸੀਗੇ, ਉਹਨਾਂ ਨੂੰ ਘਰੇ ਵਾਪਸ ਆਉਣਾ ਹੈ, ਲੇਡੀ ਹੈ, ਉਹਨਾਂ ਨੂੰ ਉਹ ਬੈਠ ਵੀ ਨਹੀਂ ਸਕਦੇ, ਉਹ ਆ ਰਹੇ ਨੇ, ਰਸਤੇ ਬੰਦ ਨੇ ਸਭ ਤਰਫੋਂ, ਕਦਰ ਕਿੱਧਰ ਭਟਕਨੇ, ਪਿੰਡਾਂ ਦੀਆਂ ਰੋਡਾਂ ਤੇ ਜਦੋਂ ਉਛਲਦਾ ਤੇ ਉਹਨਾਂ ਦੀ ਬੈਗ ਦੇ ਵਿੱਚ ਕਿਸ ਤਰੀਕੇ ਦਾ ਹੋ ਰਿਹਾ।
ਹੂੰ ਹੂੰ
ਇਸ ਤਰ੍ਹਾਂ ਲੱਖਾਂ ਉਦਾਹਰਨਾਂ ਨੇ ਜਿਹਦੇ ਵਿੱਚ ਲੋਕੀ ਹਰਾਸ ਹੋ ਰਹੇ ਨੇ। ਮੇਰੀ ਹੱਥ ਜੋੜ ਕੇ ਬੇਨਤੀ ਹੈ ਆਪਣੇ ਕਿਸਾਨ ਭਰਾਵਾਂ ਨੂੰ ਕਿ ਅਸੀਂ ਬਾਕੀ ਜਨਤਾ ਦੇ ਵੀ ਦਿੱਕਤਾਂ ਨੂੰ ਦੇਖੀਏ। ਇਸ ਕਰਕੇ ਜਦੋਂ ਅਸੀਂ ਗੱਲਬਾਤ ਦੀ ਗੱਲ ਕਰਦੇ ਹਾਂ ਤਾਂ ਫਿਰ ਇਹ ਅੰਦੋਲਨ ਨੂੰ ਜਿਹੜਾ ਸਥਗਿਤ ਕਰਨਾ ਚਾਹੀਦਾ। ਮੇਰਾ ਇਹ ਅਨੁਰੋਧ ਹੈ ਉਹਨਾਂ ਅੱਗੇ।
ਹੂੰ ਠੀਕ ਹੈ, ਠੀਕ ਹੈ ਸੂਦ ਸਾਹਿਬ, ਸ਼ੁਕਰੀਆ News18 punjab ਨਾਲ ਗੱਲਬਾਤ ਕਰਨ ਦੇ ਲਈ। ਤਾਂ ਜਗਜੀਤ ਸਿੰਘ ਡੱਲੇਵਾਲ ਦੀ ਇੱਕ ਸਟੇਟਮੈਂਟ ਉਸ ਨੂੰ ਲੈ ਕੇ ਟਵੀਟ ਕੀਤਾ ਹੈ ਅਰੁਣ ਸੂਦ ਨੇ, ਭਾਜਪਾ ਆਗੂ ਸਾਡੇ ਨਾਲ ਗੱਲਬਾਤ ਵੀ ਕਰ ਰਹੇ ਸੀ ਫੋਨ ਲਾਈਨ ਤੇ। ਉਹਨਾਂ ਨੇ ਕਿਹਾ ਕਿ ਇਸ ਦੇ ਵਿੱਚ ਕੋਈ ਜਿਹੜਾ ਹੈ ਉਹ ਕਿਸੇ ਦੀ ਕੋਈ ਫੇਕ ਵੌਇਸ ਨਹੀਂ ਲਗਾਈ ਗਈ, ਬਿਲਕੁਲ ਇਹ ਸਬੂਤ ਦੇ ਤੌਰ ਤੇ ਉਹਨਾਂ ਦਾ ਕਹਿਣਾ ਹੈ ਕਿ ਇਹ ਗੱਲ ਜਿਹੜੀ ਹੈ ਉਹ ਰੱਖੀ ਜਾ ਰਹੀ ਹੈ ਆਗੂ ਦੇ ਵੱਲੋਂ ਕਿ ਪੀਐਮ ਮੋਦੀ ਦਾ ਗ੍ਰਾਫ ਡਾਊਨ ਕਰਨਾ ਹੈ, ਜੋ ਮੰਦਿਰ ਦੇ ਕਰਕੇ, ਰਾਮ ਮੰਦਿਰ ਬਣਾਉਣ ਕਰਕੇ ਕਾਫੀ ਜ਼ਿਆਦਾ ਉੱਤੇ ਚਲਾ ਗਿਆ ਹੈ। ਤਾਂ ਉਹਨਾਂ ਦਾ ਕਹਿਣਾ ਕਿ ਸਿਰਫ ਤੇ ਸਿਰਫ ਇਹ ਜਾਣਬੁੱਝ ਕੇ ਇਹ ਜਾਣਬੁੱਝ ਕੇ ਪ੍ਰੋਪਗੈਂਡਾ ਕੀਤਾ ਜਾ ਰਿਹਾ, ਪਲੈਨਿੰਗ ਦੇ ਤਹਿਤ ਇਹ ਸਾਰਾ ਕੁਝ ਹੋ ਰਿਹਾ ਹੈ। ਤਾਂ ਸਿੱਧੇ ਇਲਜ਼ਾਮ ਉਹ ਕਿਸਾਨਾਂ ਤੇ ਲਗਾ ਰਹੇ ਨੇ। ਪਰ ਸਰਵਨ ਸਿੰਘ ਪੰਧੇਰ ਦੇ ਨਾਲ ਵੀ ਗੱਲਬਾਤ ਕੀਤੀ ਸਾਡੇ ਸਹਿਯੋਗੀ ਨੇ ਔਰ ਉਹਨਾਂ ਨੇ ਆਪਣਾ ਇੱਕ ਤਰਕ ਦਿੱਤਾ। ਉਹਨਾਂ ਦਾ ਇਹ ਕਹਿਣਾ ਕਿ ਅਸੀਂ ਸਾਰੀਆਂ ਪਾਰਟੀਆਂ ਦੇ ਖਿਲਾਫ ਵੀ ਹਾਂ ਔਰ ਸਾਰੀ ਪਾਰਟੀਆਂ ਦੇ ਹੱਕ ਵਿੱਚ ਵੀ ਹਾਂ, ਸਾਡੇ ਕਿਸਾਨਾਂ ਦੇ ਮੁੱਦੇ ਬਿਲਕੁਲ ਵੱਖਰੇ ਨੇ।
ਦੂਸਰਾ, ਜਗਜੀਤ ਸਿੰਘ ਡੱਲੇਵਾਲ ਜਿਹੜੇ ਤੁਹਾਡੇ ਸਾਥੀ ਨੇ, ਉਹਨਾਂ ਦੀ ਇੱਕ ਵੀਡੀਓ ਵਾਇਰਲ ਹੋ ਰਹੀ ਹੈ, ਬੀਜੇਪੀ ਦੇ ਲੀਡਰ ਆਪਣੇ ਪੇਜ ਤੇ ਪਾ ਰਹੇ ਨੇ, ਉਸ ਦੇ ਵਿੱਚ ਉਹ ਚੰਕ ਦੇ ਵਿੱਚ ਕਹਿੰਦੇ ਹੋਏ ਨਜ਼ਰ ਆ ਰਹੇ ਨੇ ਕਿ ਚੋਣਾਂ ਨੇੜੇ ਨੇ, ਰਾਮ ਮੰਦਿਰ ਕਰਕੇ, ਅਯੋਧਿਆ ਕਰਕੇ ਨਰਿੰਦਰ ਮੋਦੀ ਦਾ ਗ੍ਰਾਫ ਬਹੁਤ ਉੱਪਰ ਚਲਾ ਗਿਆ ਵੈ ਔਰ ਇਸ ਤਰੀਕੇ ਦੇ ਅੰਦੋਲਨ ਕਰਕੇ ਗ੍ਰਾਫ ਨੀਚੇ ਲਿਆਂਦਾ ਜਾ ਸਕਦਾ ਵੈ।
ਮੇਰੇ ਖਿਆਲ ਡੱਲੇਵਾਲ ਸਾਹਿਬ ਦੇ ਬਿਆਨ ਨੂੰ ਤੋੜ ਮਰੋੜ ਕੇ ਪੇਸ਼ ਕੀਤਾ ਜਾ ਰਿਹਾ, ਜੋ ਮੈਨੂੰ ਨਜ਼ਰ ਆ ਰਿਹਾ। ਐ ਨਹੀਂ ਹੈਗਾ।
ਸ਼ਾਇਦ ਇਹ ਕਹਿਣ ਦਾ ਯਤਨ ਕੀਤਾ ਜਾ ਰਿਹਾ ਵੀ ਦੇਖੋ, ਕਿਸਾਨਾਂ ਦੀਆਂ ਆਰਥਿਕ ਮੰਗਾਂ ਨੇ ਔਰ ਭਾਜਪਾ ਦੀ ਜਿਹੜੀ ਪਾਲਿਸੀ ਰਹੀ ਆ, ਧਾਰਮਿਕ ਤੌਰ ਤੇ ਲੋਕਾਂ ਨੂੰ ਇਮੋਸ਼ਨਲ ਬਲੈਕਮੇਲ ਕਰਕੇ ਵੋਟਾਂ ਹਾਸਲ ਕਰਨੀਆਂ। ਕਿਸੇ ਨੂੰ ਵੀ ਆਪਣੇ ਧਰਮ ਦੀ ਮੰਨਣ ਦੀ ਗੱਲ ਕਰਨ ਦਾ ਪੂਰਾ ਹੱਕ ਹੈਗਾ, ਉਹ 'ਚ ਕੋਈ ਰੌਲਾ ਨਹੀਂਗਾ। ਦੇਖੋ, ਜਦੋਂ ਅਸੀਂ ਇਲੈਕਸ਼ਨ ਲੜਨੀ ਨਹੀਂ, ਪਾਰਟੀ ਕੋਈ ਬਣਾਉਣੀ ਨਹੀਂ, ਅਸੀਂ ਤਾਂ ਕਹਿੰਦੇ ਕਾਂਗਰਸ ਵੀ ਓਨੀ ਜ਼ਿੰਮੇਵਾਰ ਆ ਇਹਨਾਂ ਨੀਤੀਆਂ ਵਾਸਤੇ ਜਿੰਨੀ ਭਾਜਪਾ ਇਸ ਵੇਲੇ ਜ਼ਿੰਮੇਵਾਰ ਹੈਗੀ ਆ। ਚਾਹੇ ਖੱਬੇ ਪੱਖੀ ਸੀਪੀਆਈ, ਸੀਪੀਐਮ ਐਮ ਆ, ਉਹਨੇ ਜੇ ਪੈਂਤੀ ਸਾਲ ਰਾਜ ਕੀਤਾ ਪੱਛਮੀ ਬੰਗਾਲ, ਤਾਂ ਉਹਨਾਂ ਦਾ ਵੀ ਇਹੋ ਜਿਹਾ ਟਰੈਕ ਰਿਕਾਰਡ ਹੈਗਾ। ਜਾਂ ਆਮ ਆਦਮੀ ਪਾਰਟੀ, ਅਸੀਂ ਉਹਦੇ ਵੀ ਉਨੇ ਕੁ ਆਲੋਚਕ ਹੈਗੇ ਆ। ਤਾਂ ਸਾਡੇ ਲਈ ਸਾਰੀਆਂ ਪਾਰਟੀਆਂ ਜਿਹੜੀਆਂ ਨੇ ਉਹ ਕਿਸਾਨਾਂ ਮਜ਼ਦੂਰਾਂ ਵਾਸਤੇ ਇੱਕੋ ਸਮਾਨ ਨੇ, ਕੋਈ ਵੱਖਰੀਆਂ ਨਹੀਂ। ਅਸੀਂ ਤਾਂ ਭਾਜਪਾ ਦੇ ਵਰਕਰ ਨੂੰ, ਆਰਐਸਐਸ ਦੇ ਵਰਕਰ ਨੂੰ ਕਹਿੰਦੇ ਆ ਵੀ ਤੁਸੀਂ ਵੋਟਾਂ ਭਾਵੇਂ ਭਾਜਪਾ ਨੂੰ ਪਾ ਲਿਓ, ਪਰ ਕਿਸਾਨਾਂ ਮਜ਼ਦੂਰਾਂ ਦੀਆਂ ਮੰਗਾਂ ਤੇ ਸਾਡੇ ਨਾਲ ਖੜੋ। ਅਸੀਂ ਤਾਂ ਬੋਲਦੇ ਰਹੇ ਹਾਂ। ਸੋ ਅਜਿਹੀ ਗੱਲ ਹੀ ਭਾਜਪਾ ਹਰ ਬਿਆਨ ਨੂੰ ਫਿਰਕੂ ਰੰਗਤ ਦੇਣ ਦਾ ਯਤਨ ਕਰ ਰਹੀ ਹੈ।
ਤੁਸੀਂ ਉਹ ਬਿਆਨ ਸੁਣਿਆ, ਦੇਖਿਆ ਉਹ ਬਿਆਨ, ਉਹ ਚੰਕ ਦੇਖਿਆ, ਜਾਂ ਤੁਹਾਡੀ ਡੱਲੇਵਾਲ ਹੋਰਾਂ ਨਾਲ ਗੱਲ ਹੋਈ ਕਿ ਮਾਇਨੇ ਕੀ ਸੀ ਇਸ ਦੇ ਕਹਿਣ ਦੇ? ਕਿਉਂਕਿ ਬੀਜੇਪੀ ਵੱਲੋਂ ਇਹ ਕਿਹਾ ਜਾ ਰਿਹਾ ਹੈ ਕਿ ਵਾਮਪੰਥੀਆਂ ਵੱਲੋਂ, ਕਾਂਗਰਸ ਵੱਲੋਂ ਇਹ ਅੰਦੋਲਨ ਇਸ ਤਰੀਕੇ ਦਾ ਖੜਾ ਕੀਤਾ ਗਿਆ ਔਰ ਜਦੋਂ ਲੋਕ ਸਭਾ ਦੀਆਂ ਚੋਣਾਂ ਖਤਮ ਹੋ ਗਈਆਂ, ਉਸ ਤੋਂ ਬਾਅਦ ਇਸ ਤਰੀਕੇ ਦਾ ਅੰਦੋਲਨ ਨਹੀਂ ਹੋਏਗਾ।
ਦੇਖੋ, ਐ ਨਹੀਂ ਹੈਗਾ।
ਹਾਂ।
ਉਹਨਾਂ ਨੇ ਪੱਖ ਮੈਂ ਕਿਹਾ ਫੇਰ ਰੱਖਿਆ ਵੀ ਉਹ ਜਿਹੜੇ ਨੇ ਕਿਸੇ ਧਾਰਮਿਕ ਮੁੱਦੇ ਨੂੰ ਲੈ ਕੇ ਲੋਕਾਂ ਵਿੱਚ ਔਰ ਉਹ ਆਧਾਰ ਬਣਾ ਕੇ ਵੋਟਾਂ ਜਿੱਤਣਾ ਚਾਹੁੰਦੇ ਨੇ, ਠੀਕ ਹੈ, ਜੋ ਆਧਾਰ ਆ, ਜਦ ਕਿ ਇਹ ਮੁਲਕ ਧਰਮ ਨਿਰਪੱਖ ਆ ਔਰ ਇੱਥੇ ਲੋਕਾਂ ਨੂੰ ਆਰਥਿਕ ਮੰਗਾਂ ਦੀ ਲੋੜ ਆ, ਜਿਹੜੇ ਉਹਨਾਂ ਨੇ ਵਾਅਦੇ ਕੀਤੇ ਆ, ਤਾਂ ਉਹ ਲੋਕਾਂ ਦੇ ਵਿਕਾਸ ਦੇ ਨਾਂ ਤੇ ਇਲੈਕਸ਼ਨ ਚ ਆਉਣ, ਵਿਕਾਸ ਦੀ ਗੱਲ ਕਰਨ। ਉਹਨਾਂ ਦਾ ਕਹਿਣ ਦਾ ਭਾਵ ਅਰਥ ਆ ਸੀਗਾ।
ਤਾਂ ਕਿਸਾਨਾਂ ਦੇ ਪ੍ਰਦਰਸ਼ਨ ਤੇ ਹਾਈ ਕੋਰਟ ਦੇ ਵਿੱਚ ਸੁਣਵਾਈ ਹੋਈ ਹੈ। ਦੱਸ ਦਈਏ ਕਿ ਵੱਡੀ ਖਬਰ ਹੈ, ਕਿਸਾਨਾਂ ਦੇ ਸਮਰਥਨ ਦੇ ਵਿੱਚ ਪਟੀਸ਼ਨ ਤੇ ਸੁਣਵਾਈ ਹੋਈ ਹੈ ਔਰ ਹਾਈ ਕੋਰਟ ਨੇ ਪਟੀਸ਼ਨ ਕਰਤਾ ਨੂੰ ਦੱਸ ਦਈਏ ਕਿ ਫਟਕਾਰ ਲਗਾਈ ਹੈ। ਤੁਸੀਂ ਯੂਨਾਈਟਿਡ ਨੇਸ਼ਨ ਨੂੰ ਕਿਉਂ ਚਿੱਠੀ ਲਿਖੀ ਹੈ? ਹਾਈ ਕੋਰਟ ਨੇ ਸਵਾਲ ਕੀਤਾ, ਜੇਕਰ ਮਾਮਲਾ ਯੂਨਾਈਟਿਡ ਨੇਸ਼ਨਸ ਦੇ ਵਿੱਚ ਹੀ ਲਿਜਾਣਾ ਹੈ ਤਾਂ ਕੋਰਟ ਤੁਹਾਡੀ ਪਟੀਸ਼ਨ ਕਿਉਂ ਸੁਣੇ? ਕਿਸਾਨਾਂ ਤੇ ਅਥਰੂ ਗੈਸ ਦੇ ਗੋਲੇ ਸੁੱਟੇ ਗਏ, ਅਥਰੂ ਗੈਸ ਜਿਹੜੀ ਹੈ ਉਹ ਵਰਾਈ ਗਈ ਤਾਂ ਕਈ ਕਿਸਾਨਾਂ ਨੂੰ ਜ਼ਖਮੀ ਕਰ ਦਿੱਤਾ ਗਿਆ ਸੀ। ਕਿਸਾਨਾਂ ਦੇ ਵਕੀਲ ਨੇ ਇਹ ਪੱਖ ਰੱਖਿਆ ਹੈ ਔਰ ਸੋਮਵਾਰ ਨੂੰ ਦੱਸ ਦਈਏ ਕਿ ਮਾਮਲੇ ਦੇ ਵਿੱਚ ਅਗਲੀ ਸੁਣਵਾਈ ਹੋਏਗੀ, ਪਰ ਦੱਸ ਦਈਏ ਕਿ ਫਟਕਾਰ ਲਗਾਈ ਗਈ ਹੈ। ਹਾਈ ਕੋਰਟ ਨੇ ਪਟੀਸ਼ਨ ਕਰਤਾ ਨੂੰ ਫਟਕਾਰ ਲਗਾਈ ਹੈ ਔਰ ਸਿੱਧੇ ਤੌਰ ਤੇ ਇਹ ਸਵਾਲ ਕੀਤਾ ਕਿ ਜੇ ਤੁਸੀਂ ਯੂਨਾਈਟਿਡ ਨੇਸ਼ਨਸ ਦੇ ਨੂੰ ਜਿਹੜੀ ਹੈ ਚਿੱਠੀ ਕਿਉਂ ਲਿਖੀ ਹੈ ਔਰ ਜੇਕਰ ਮਾਮਲਾ ਯੂਨਾਈਟਿਡ ਨੇਸ਼ਨਸ ਦੇ ਵਿੱਚ ਹੀ ਲਿਜਾਣਾ ਹੈ ਤਾਂ ਫਿਰ ਕੋਰਟ ਤੁਹਾਡੀ ਪਟੀਸ਼ਨ ਕਿਉਂ ਸੁਣੇ? ਤਾਂ ਦੱਸ ਦਈਏ ਕਿ ਪਿਛਲੇ ਤਿੰਨ ਦਿਨਾਂ ਤੋਂ ਲਗਾਤਾਰ ਕਿਸਾਨ ਜਿਹੜੇ ਨੇ ਉਹ shambhu border ਤੇ ਬੈਠੇ ਹੋਏ ਨੇ ਔਰ ਉੱਥੇ ਪੁਲਿਸ ਜਿਹੜੀ ਹੈ ਉਹ ਕਾਰਵਾਈ ਕਰ ਰਹੀ ਹੈ, ਤਾਂ ਜਿਸ ਤੋਂ ਬਾਅਦ ਹਾਈ ਕੋਰਟ ਦਾ ਰੁਖ ਹੋਇਆ। ਉਮੇਸ਼ ਸ਼ਰਮਾ ਮੇਰੇ ਸਹਿਯੋਗੀ ਫੋਨ ਲਾਈਨ ਤੇ ਨੇ। ਉਮੇਸ਼, ਕੀ ਕੁਝ ਸੁਣਵਾਈ ਦੇ ਦੌਰਾਨ ਰਿਹਾ ਹੈ?
ਦੇਖੋ, ਸੁਣਵਾਈ ਦੇ ਦੌਰਾਨ ਜੇ ਆਪਾਂ ਮੇਨ ਗੱਲ ਕਰੀਏ ਤਾਂ ਜਿਹੜੇ ਪਟੀਸ਼ਨਰ ਨੇ, ਜਿਨ੍ਹਾਂ ਨੇ ਕਿਹਾ ਸੀਗਾ ਕਿ ਬੈਰੀਕੇਡਿੰਗ ਹਟਾਣੀ ਚਾਹੀਦੀ ਹੈ, ਲੋਕਾਂ ਨੂੰ ਬੜੀ ਮੁਸ਼ਕਿਲ ਹੋ ਰਹੀ ਹੈ, ਪੀਸਫੁਲ ਪ੍ਰੋਟੈਸਟ ਹੈ, ਉਦੈ ਪ੍ਰਤਾਪ, ਉਹਨਾਂ ਨੇ ਇੱਕ ਲੈਟਰ ਲਿਖਿਆ ਸੀ ਯੂਨਾਈਟਿਡ ਨੇਸ਼ਨ ਨੂੰ ਕਿ ਇਸ ਪ੍ਰੋਟੈਸਟ ਨੂੰ ਲੈ ਕੇ ਕਿ ਮਾਨਵ ਅਧਿਕਾਰ ਦਾ ਹਨਨ ਹੋ ਰਿਹਾ, ਇਦਾਂ ਕਰਕੇ ਇੱਕ ਲੈਟਰ ਲਿਖਿਆ ਸੀ। ਤਾਂ ਉਹ ਲੈਟਰ ਜਦੋਂ ਕੋਰਟ ਦੀ ਨੌਲੇਜ ਵਿੱਚ ਆਇਆ, ਕਿਉਂਕਿ ਸੈਂਟਰ ਦੇ ਜਿਹੜੇ ਵਕੀਲ ਨੇ ਐਡੀਸ਼ਨਲ ਸੋਲੀਸਿਟਰ ਜਨਰਲ ਸਤਿਆਪਾਲ ਜੈਨ, ਉਹਨਾਂ ਨੇ ਕੋਰਟ ਨੂੰ ਕਿਹਾ ਕਿ ਜੀ ਇੱਕ ਲੈਟਰ ਲਿਖਿਆ ਗਿਆ ਪਟੀਸ਼ਨਰ ਵੱਲੋਂ, ਇਹ ਗਲਤ ਹੈ, ਜਦੋਂ ਮਾਮਲਾ ਆਲਰੇਡੀ ਹਾਈ ਕੋਰਟ ਚੱਲ ਰਿਹਾ ਹੈ ਔਰ ਇਸ ਦੇਸ਼ ਦਾ ਮਸਲਾ ਇਸ ਦੇਸ਼ ਵਿੱਚ ਹੀ ਰਹਿਣਾ ਚਾਹੀਦਾ, ਯੂਨਾਈਟਿਡ ਨੇਸ਼ਨ ਦਾ ਮਸਲਾ ਨਹੀਂ ਬਣਦਾ। ਤਾਂ ਉਸ ਤੋਂ ਕੁਝ ਦੇਰ ਬਾਅਦ ਫਿਰ ਜਿਹੜੇ ਜਸਟਿਸ ਨੇ ਸੰਧਾਵਾਲੀਆ, ਉਹਨਾਂ ਨੇ ਪਟੀਸ਼ਨਰ ਨੂੰ ਫਟਕਾਰ ਲਗਾਈ ਕਿ ਜੇ ਤੁਸੀਂ ਇਦਾਂ ਦੇ ਲੈਟਰ ਯੂਨਾਈਟਿਡ ਨੇਸ਼ਨ ਨੂੰ ਲਿਖਣਾ ਤਾਂ ਫਿਰ ਇੱਥੇ ਤੁਹਾਡਾ ਕੀ ਕੰਮ ਹੈ, ਅਸੀਂ ਤੁਹਾਡੀ ਇਸ ਪਟੀਸ਼ਨ ਨੂੰ ਕਿਉਂ ਐਂਟਰਟੇਨ ਕਰੀਏ, ਫਿਰ ਉੱਥੇ ਤੁਸੀਂ ਚਲੇ ਜਾਓ। ਹਾਲਾਂਕਿ ਉਸ ਤੋਂ ਬਾਅਦ ਵਕੀਲ ਨੇ ਕਿਹਾ ਕਿ ਜੀ ਠੀਕ ਹੈ, ਮੈਂ ਜਸਟ ਇੱਕ ਆਪਣੇ ਰੈਫਰੈਂਸ ਲਈ ਇਹ ਲੈਟਰ ਲਿਖਿਆ ਸੀਗਾ, ਤੇ ਉਹਨਾਂ ਨੇ ਇਸ ਗੱਲ ਤੇ ਖੇਦ ਵੀ ਜਤਾਇਆ ਪਟੀਸ਼ਨਰ ਨੇ। ਔਰ ਜਿੱਥੇ ਤੱਕ ਸੁਣਵਾਈ ਦੀ ਗੱਲ ਹੈ, ਸੈਂਟਰ ਵੱਲੋਂ ਦੱਸਿਆ ਗਿਆ ਕਿ ਅੱਜ ਮੀਟਿੰਗ ਹੋਣੀ ਹੈ ਸ਼ਾਮ ਨੂੰ ਪੰਜ ਵਜੇ ਔਰ ਅਸੀਂ ਪੂਰਾ ਪ੍ਰਯਾਸ ਕਰ ਰਹੇ ਹਾਂ ਕਿ ਬਾਤਚੀਤ ਨਾਲ ਹੀ ਹੱਲ ਨਿਕਲੇ, ਔਰ ਕੋਰਟ ਦਾ ਵੀ ਇਹ ਕਹਿਣਾ ਸੀਗਾ ਕਿ ਬਾਤਚੀਤ ਨਾਲ ਹੀ ਹੱਲ ਨਿਕਲਣਾ ਚਾਹੀਦਾ। ਤੇ ਹੁਣ ਮੰਗਲਵਾਰ ਨੂੰ ਸੁਣਵਾਈ ਹੋਏਗੀ ਔਰ ਇਸ ਦੌਰਾਨ ਅੱਜ ਸੁਣਵਾਈ ਵਿੱਚ ਹਰਿਆਣਾ ਨੇ, ਸੈਂਟਰ ਨੇ ਤੇ ਪੰਜਾਬ ਨੇ ਆਪਣੀ ਆਪਣੀ ਜਿਹੜੀ ਸਟੇਟਸ ਰਿਪੋਰਟ ਹੈ ਉਹ ਫਾਈਲ ਕੀਤੀ ਹੈ। ਜੀ
ਉਮੇਸ਼, ਸੁਣਵਾਈ ਮੰਗਲਵਾਰ ਨੂੰ ਹੈ, ਸੋਮਵਾਰ ਨੂੰ ਹੈ?
ਜੀ ਦੇਖੋ, ਹੁਣੇ ਜਿਹੜੀ ਸੁਣਵਾਈ ਮੰਗਲਵਾਰ ਨੂੰ ਹੈ।
ਹੂੰ ਠੀਕ ਹੈ, ਬਹੁਤ ਬਹੁਤ ਸ਼ੁਕਰੀਆ ਉਮੇਸ਼, ਧੰਨਵਾਦ ਹੈ ਤਮਾਮ ਜਾਣਕਾਰੀ ਲਈ। ਤਾਂ ਦੱਸ ਦਈਏ ਕਿ ਸੁਣਵਾਈ ਜਿਹੜੀ ਹੈ ਉਹ ਮੰਗਲਵਾਰ ਨੂੰ ਹੋਏਗੀ ਅਗਲੀ, ਔਰ ਪਟੀਸ਼ਨ ਕਰਤਾ ਨੂੰ ਜ਼ਰੂਰ ਇੱਕ ਵਾਰ ਫਟਕਾਰ ਲਗਾਈ ਗਈ ਹੈ, ਪਰ ਉਸ ਤੋਂ ਬਾਅਦ ਇਹ ਜ਼ਰੂਰ ਕਿਹਾ ਗਿਆ ਕਿ ਮਾਮਲਾ ਜਿਹੜਾ ਹੈ ਉਹ ਗੱਲਬਾਤ ਦੇ ਨਾਲ ਹੀ ਹੱਲ ਹੋਏਗਾ।